2, 2.25 ਫੁੱਟ ਨੀਵਾਂ ਅਜੇ ਤੱਕ।
ਫਿਲਹਾਲ ਠੀਕ ਹੈ।
ਹਾਂਜੀ।
ਤੇ ਪਾਣੀ ਦਾ ਫਲੋ ਕਿੰਨਾ ਕੁ ਵਧਿਆ ਹੋਇਆ?
ਕੀ ਲੱਗਦਾ ਪਾਣੀ ਦਾ ਫਲੋ ਵਧਣ ਨੂੰ ਲੈ ਕੇ?
ਫਲੋ ਉਹੀ ਚੱਲ ਰਿਹਾ ਸਰ ਜਿਹੜਾ ਨੋਰਮਲ ਹੈ, ਦੱਸਿਆ ਤੁਹਾਨੂੰ 43,709 ਚੱਲ ਰਿਹਾ ਜੀ।
ਕੀ
ਹਾਂਜੀ।
ਜਿਹੜੀ ਆਪਣੇ ਪ੍ਰਸ਼ਾਸਨ ਆ, ਉਹ ਆਪਣੇ ਡੇਲੀ ਗੇੜਾ ਮਾਰ ਰਹੇ ਆ, ਦੇਖ ਰਹੇ ਆ, ਅਲਰਟ ਕਰ ਰਹੇ ਆ ਤੇ ਪਾਣੀ ਜਾਣੀ ਕਿ ਕੱਲ ਤੋਂ ਵੱਧ ਰਿਹਾ ਵਾ ਪਾਣੀ।
ਪ੍ਰਸ਼ਾਸਨ ਵੀ ਆ ਰਿਹਾ, ਅਫਸਰ ਵੀ ਆ ਰਹੇ ਨੇ, ਸਭਨਾਂ ਦੀ ਦੇਖ ਰੇਖ ਹੈ ਸਰ, ਸਭ ਦੇਖ ਰਹੇ ਹੈ।
ਆਲੇ ਦੁਆਲੇ ਦੇ ਪਿੰਡਾਂ ਨੂੰ ਕੀ ਅਪੀਲ ਕੀਤੀ ਹੋਈ ਹੈ?
ਅਭੀ ਤੱਕ ਉਹਨਾਂ ਨੂੰ ਕਿਹਾ ਵੀ ਠੀਕ ਕਰ ਰਹਿਣ, ਵੀ ਬਾਹਰ ਉਰ ਜਾਣ ਦੀ ਕੋਈ ਇਤਨੀ ਇਹ ਨਹੀਂ ਹੈ, ਬਾਕੀ ਡਰਨ ਦੀ ਵੀ ਕੋਈ
ਕਿੰਨੇ ਕੁ ਦਿਨਾਂ 'ਚ ਪਾਣੀ?
ਬਾਕੀ ਪਰਮਾਤਮਾ ਦੀ ਮਿਹਰ ਨਾਲ ਪਤਾ ਨਹੀਂ ਕਿ ਕਿੰਨਾ ਕੁ ਪਾਣੀ ਵੱਧ ਸਕਦਾ ਜਾਂ ਕੁਝ ਵੀ ਹੋ ਸਕਦਾ ਵਾ, ਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਮਿਹਰ ਭਰਿਆ ਹੱਥ। ਹਾਂਜੀ, ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਮਾਰਦੇ ਆ ਗੇੜਾ, ਅਪ ਡਾਊਨ ਕਰਦੇ ਆ, ਦੱਸ ਦਿੰਦੇ ਆ ਹਾਂਜੀ ਵੀ ਆਹ।
ਹੁਣ ਜਿਹੜੀ ਜਗ੍ਹਾ
ਪੰਜਾਬ ਭਰ ਦੇ ਵਿੱਚ ਬੀਤੇ 48 ਘੰਟਿਆਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਲਗਾਤਾਰ ਵੱਧ ਰਿਹਾ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਲੁਧਿਆਣੇ ਦੀ ਤਾਂ ਸਤਲੁਜ ਦਰਿਆ ਤੇ ਪਾਣੀ ਦਾ ਪੱਧਰ ਫਿਲਹਾਲ ਖਤਰੇ ਦੇ ਨਿਸ਼ਾਨ ਤੋਂ ਲਗਭਗ 2 ਫੁੱਟ ਹੇਠ ਹੈ। ਨਹਿਰੀ ਮਹਿਕਮੇ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਬੀਤੇ 2 ਦਿਨਾਂ ਤੋਂ ਲਗਾਤਾਰ ਪਾਣੀ ਦਾ ਪੱਧਰ ਵਧਿਆ ਹੈ, ਕਿਉਂਕਿ ਬਾਰਿਸ਼ ਲਗਾਤਾਰ ਪੈ ਰਹੀ ਹੈ। ਉਹਨਾਂ ਕਿਹਾ ਫਿਲਹਾਲ ਖਤਰੇ ਵਾਲੀ ਗੱਲ ਕੋਈ ਵੀ ਨਹੀਂ ਹੈ, ਪਰ ਫਿਰ ਵੀ ਪ੍ਰਸ਼ਾਸਨ ਲਗਾਤਾਰ ਇੱਥੇ ਆ ਕੇ ਜਾਇਜ਼ਾ ਲੈ ਰਿਹਾ। ਉਹਨਾਂ ਕਿਹਾ ਜੇਕਰ ਪਹਾੜਾਂ ਦੇ ਵਿੱਚ ਬਾਰਿਸ਼ ਹੋਣੀ ਬੰਦ ਹੋ ਜਾਵੇਗੀ ਤਾਂ ਇੱਥੇ ਵੀ ਪਾਣੀ ਦਾ ਪੱਧਰ ਹੈ ਜਿਹੜਾ ਘਟ ਜਾਵੇਗਾ। ਜੇਕਰ ਲਗਾਤਾਰ ਮੁੜ ਬਾਰਿਸ਼ ਪੈਂਦੀ ਰਹੀ ਫਿਰ ਪਾਣੀ ਖਤਰੇ ਦੇ ਨਿਸ਼ਾਨ ਤੱਕ ਵੀ ਪਹੁੰਚ ਸਕਦਾ ਹੈ, ਜੋ ਕਿ ਖਤਰੇ ਵਾਲੀ ਗੱਲ ਹੋ ਸਕਦੀ ਹੈ। ਹਾਲਾਂਕਿ ਉਹਨਾਂ ਨੇ 2023 ਦੀ ਗੱਲ ਕਰਦੇ ਹੋਏ ਕਿਹਾ ਉਸ ਵੇਲੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਸੀ, ਇਸ ਕਰਕੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਸੀ, ਪਰ ਫਿਲਹਾਲ ਹਾਲਾਤ ਕਾਬੂ ਦੇ ਵਿੱਚ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਭਾਜੀ, ਕੀ ਨਾਮ ਹੈ ਤੇ ਕਿੱਥੇ ਡਿਊਟੀ ਤੁਹਾਡੀ?
ਸਰ, ਮੇਰਾ ਨਾਮ ਰਾਮ ਸਰੂਪ ਹੰਸ ਹੈ, ਪੈਟਰੋਲਮੈਨ ਤੇ ਡਿਊਟੀ ਹੈ ਫਿਲੌਰ ਸਾਈਡ ਫਿਲੌਰ।
ਅਜੀ ਸਤਲੁਜ ਦਰਿਆ ਦੇ ਹਾਲਾਤ ਕੀ ਹੈ ਫਿਲਹਾਲ, ਕਿੰਨੇ ਕੁ ਪੱਧਰ ਤੇ ਚੱਲ ਰਿਹਾ, ਉਹਦੇ ਬਾਰੇ ਥੋੜਾ ਜਿਹਾ।
ਸਰ, ਸਤਲੁਜ ਦੇ ਦਰਿਆ ਦੇ ਇਸ ਵਕਤ 774.10 ਔਰ ਜਿਹੜਾ ਕਿ ਲੈਵਲ ਕਿਊਸਿਕ ਪਾਣੀ ਉਹ 43,709 ਚੱਲ ਰਿਹਾ ਜੀ ਇਸ ਵਕਤ। ਹਾਂਜੀ।
ਤੇ ਖਤਰੇ ਦਾ ਨਿਸ਼ਾਨ ਕਿੱਥੇ ਤੱਕ ਹੈਗਾ?
ਖਤਰੇ ਨਿਸ਼ਾਨ 776 ਤੇ ਅਲਰਟ ਕਰਦੇ ਹਾਂ ਅਸੀਂ ਸਰ।
ਹੁਣ 774 ਹੈ ਜੀ।
ਹਾਂਜੀ, 1 ਲੱਖ ਤੋਂ ਖਤਰੇ ਨਿਸ਼ਾਨ ਸ਼ੁਰੂ ਹੋ ਜਾਂਦਾ ਜੀ।
ਕਿੰਨੇ ਫੁੱਟ ਨੀਵੇਂ ਆ ਜੀ?
ਇਹ 2, 2.25 ਫੁੱਟ ਨੀਵਾਂ ਅਜੇ ਤੱਕ ਜੀ। ਹਾਂਜੀ ਹਾਂਜੀ।
ਫਿਲਹਾਲ ਠੀਕ ਹੈ। ਤੇ ਪਾਣੀ ਦਾ ਫਲੋ ਕਿੰਨਾ ਕੁ ਵਧਿਆ ਹੋਇਆ?
ਕੀ ਲੱਗਦਾ ਪਾਣੀ ਦਾ ਫਲੋ ਵਧਣ ਨੂੰ ਲੈ ਕੇ?
ਫਲੋ ਉਹੀ ਚੱਲ ਰਿਹਾ ਸਰ ਜਿਹੜਾ ਨੋਰਮਲ ਹੈ, ਦੱਸਿਆ ਤੁਹਾਨੂੰ 43,709 ਚੱਲ ਰਿਹਾ ਜੀ।
ਕੀ ਕੀ ਲੱਗਦਾ ਵਧਣ ਦੀ ਸੰਭਾਵਨਾ, ਜਿਵੇਂ ਕੱਲ ਦਾ ਦੱਸੀ ਜਾ ਰਹੇ ਪਾਣੀ ਵਧਿਆ ਹੋਇਆ?
ਹਾਂਜੀ। ਤਾਂ ਵਧਣ ਦੀ ਜੇ ਬਰਸਾਤ ਹੋਈ ਤਾਂ ਵਧਣ ਦੀ ਸੰਭਾਵਨਾ ਹੈ, ਜੇ ਬਰਸਾਤ ਨਹੀਂ ਹੋਈ ਤਾਂ ਫਿਰ ਤਾਂ ਨੋਰਮਲ ਜਿਵੇਂ ਚੱਲ ਰਿਹਾ, ਘਟ ਰਿਹਾ ਉੱਪਰੋਂ ਤੇ ਘਟ ਵੀ ਰਿਹਾ।
ਪ੍ਰਸ਼ਾਸਨ ਕੋਈ ਆਇਆ, ਅਫਸਰ ਵਗੈਰਾ ਮੁਆਇਨਾ ਕਰਦੇ ਨੇ, ਜਾਇਜ਼ਾ?
ਪ੍ਰਸ਼ਾਸਨ ਆਉਂਦੇ ਆ ਸਰ, ਸਾਰੇ ਆ ਰਹੇ, ਪ੍ਰਸ਼ਾਸਨ ਵੀ ਆ ਰਿਹਾ, ਅਫਸਰ ਵੀ ਆ ਰਹੇ ਨੇ, ਸਭਨਾਂ ਦੀ ਦੇਖ ਰੇਖ ਹੈ ਸਰ, ਸਭ ਦੇਖ ਰਹੇ ਹੈ।
ਅੱਛਾ, ਆਲੇ ਦੁਆਲੇ ਦੇ ਪਿੰਡਾਂ ਨੂੰ ਕੀ ਅਪੀਲ ਕੀਤੀ ਹੋਈ ਹੈ?
ਅਭੀ ਤੱਕ ਉਹਨਾਂ ਨੂੰ ਕਿਹਾ ਵੀ ਠੀਕ ਕਰ ਰਹਿਣ, ਵੀ ਬਾਹਰ ਉਰ ਜਾਣ ਦੀ ਕੋਈ ਇਤਨੀ ਇਹ ਨਹੀਂ ਹੈ, ਬਾਕੀ ਡਰਨ ਦੀ ਵੀ ਕੋਈ ਨਹੀਂ ਹੈ।
ਕਿੰਨੇ ਕੁ ਦਿਨਾਂ 'ਚ ਪਾਣੀ ਦਾ ਪੱਧਰ ਵਧਿਆ ਇਹ ਪਿਛਲੇ ਦਿਨਾਂ 'ਚ ਕਿੰਨਾ ਕੁ ਇੱਕਦਮ?
ਇਹ ਸਰ 2 ਦਿਨ ਤੇ ਪਾਣੀ ਵਧ ਰਿਹਾ ਜੀ, ਇਹ 2 ਦਿਨ ਤੇ ਜਿਵੇਂ ਬਰਸਾਤ ਹੋ ਰਹੀ ਉਸ ਦਿਨ ਤੇ ਵਧ ਰਿਹਾ ਸਰ।
2 ਦਿਨ।
ਹਾਂਜੀ।
ਬਾਕੀ ਹੋਰ ਪਿਛਲੀ ਵਾਰ ਠੀਕ ਥੇ ਜੀ, ਪਿਛਲੀ ਵਾਰ ਕੋਈ ਨੋਰਮਲ ਹੀ ਥਾ।
ਅੱਛਾ, ਪਿਛਲੀ ਵਾਰ ਕੀ ਹਾਲਾਤ ਸੀਗੇ?
2023 ਚ ਜ਼ਿਆਦਾ ਵਧੀਆ ਸੀ ਪਾਣੀ।
2023 ਚ
ਉਸ ਵਕਤ ਜ਼ਿਆਦਾ ਹੀ, ਉਸ ਵਕਤ ਤਾਂ ਬਹੁਤ ਜ਼ਿਆਦਾ ਸੀ ਸਰ, ਬਹੁਤ ਜ਼ਿਆਦਾ। ਮਤਲਬ ਉਹ ਤਾਂ ਇੱਕ ਪੂਰਾ ਹੜ੍ਹ ਹੀ ਆ ਸਰ ਜਿਹੜਾ ਉਹਦਾ 783 ਤੱਕ ਮਤਲਬ ਗੇਜ ਪਹੁੰਚ ਗਈ ਥੀ ਔਰ ਪਾਣੀ ਵੀ 2 ਲੱਖ ਦੇ ਉੱਪਰ ਕ੍ਰੋਸ ਹੋ ਗਿਆ ਸੀ।
ਹੁਣ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋਈ ਹੋਈ ਹੈ।
ਹਾਂਜੀ, ਕਾਫੀ ਪੂਰੇ ਮਤਲਬ ਪੰਜਾਬ 'ਚ ਲਗਭਗ ਹੈ ਹੀ ਵੀ ਹੜ੍ਹ।
ਫਿਲਹਾਲ ਇੱਥੇ ਖਤਰਾ ਘੱਟ ਹੈ ਫਿਲਹਾਲ।
ਇੱਧਰ ਖਤਰਾ ਬਿਲਕੁਲ ਘੱਟ ਹੈ ਸਰ ਜਦ।
ਲੱਗਦਾ ਵੀ ਚੌੜਾ ਬਹੁਤ ਹੈ ਦਰਿਆ ਇੱਥੇ, ਉਹਦੇ ਕਰਕੇ ਫਰਕ ਹੈ।
ਹਾਂਜੀ, ਦਰਿਆ ਚੌੜਾ ਬਹੁਤ ਹੈ, ਉਹ ਪਾਣੀ ਨਿਕਲਿਆ ਬਾਕੀ।
ਭਾਜੀ 2023 ਦੇ ਵਿੱਚ ਹਾਲਾਤ ਸੀਗੇ, ਇਸ ਟਾਈਮ ਨਹੀਂ ਹੋਣੇ ਚਾਹੀਦੇ ਜੀ। ਜਿਹੜੀ ਆਪਣੇ ਪ੍ਰਸ਼ਾਸਨ ਆ ਉਹ ਆਪਣੇ ਡੇਲੀ ਗੇੜਾ ਮਾਰ ਰਹੇ ਆ, ਦੇਖ ਰਹੇ ਆ, ਅਲਰਟ ਕਰ ਰਹੇ ਆ ਤੇ ਪਾਣੀ ਜਾਣੀ ਕਿ ਕੱਲ੍ਹ ਤੋਂ ਵੱਧ ਰਿਹਾ ਵਾ ਪਾਣੀ ਇਸ ਟਾਈਮ। ਇਸ ਟਾਈਮ ਜਾਣੀ ਕਿ ਲਾਲ ਲਕੀਰ ਤੋਂ ਥੱਲੇ ਆ, ਜੇ ਵੱਧ ਕੇ ਵੀ ਹਾਲਾਤ ਜਾਣੀ ਕਿ ਗੰਭੀਰ ਹੋ ਸਕਦੇ ਆ। ਅਸੀਂ ਤਾਂ ਇਹੀ ਅਰਦਾਸ ਕਰਦੇ ਆ ਖਵਾਜਾ ਵਲੀ ਦੇ ਮੂਹਰੇ ਵੀ ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ ਵੀਰੇ, ਬਸ ਇਹ ਕੁਛ ਹੀ ਆ।
ਕੀ ਲੱਗਦਾ ਜਿਹੜੇ ਦਰਿਆ ਦੇ ਨਾਲ ਨੀਵੇਂ ਇਲਾਕੇ ਆ, ਉੱਥੇ ਤੱਕ ਵੀ ਪਹੁੰਚ ਗਿਆ ਪਾਣੀ?
ਹਾਂਜੀ ਹਾਂਜੀ ਭਾਜੀ, ਉੱਥੇ ਤੱਕ ਤਾਂ ਕਈਆਂ ਦਾ ਅਲਰਟ ਕਰਕੇ ਠਾਲ ਵੀ ਦਿੱਤਾ ਵਾ, ਬਾਕੀ ਕਈ ਠਾਲ ਵੀ ਰਹੇ ਆ। ਜਾਣੀ ਕਿ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਨੀਵੇਂ ਸੀਗੇ ਬੰਦੇ, ਉਹਨਾਂ ਨੂੰ ਉੱਚੀ ਜਗ੍ਹਾ 'ਤੇ ਬਿਠਾ ਦਿੱਤਾ ਗਿਆ ਵਾ।
ਅੱਛਾ, ਪ੍ਰਸ਼ਾਸਨਿਕ ਅਧਿਕਾਰੀ ਕੋਈ ਆਉਂਦਾ ਜਾਂਦਾ ਇੱਥੇ?
ਹਾਂਜੀ, ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਮਾਰਦੇ ਆ ਗੇੜਾ, ਅਪ ਡਾਊਨ ਕਰਦੇ ਆ, ਦੱਸ ਦਿੰਦੇ ਆ ਹਾਂਜੀ ਵੀ ਆਹ।
ਹੁਣ ਜਿਹੜੀ ਜਗ੍ਹਾ ਤੁਸੀਂ ਖੜੇ ਆ, ਕੱਲ ਤੱਕ ਕਿੰਨਾ ਪਾਣੀ ਸੀ ਤੇ ਅੱਜ ਕਿੰਨਾ ਕੁ ਹੈ?
ਕੱਲ੍ਹ ਭਾਜੀ ਪਾਣੀ ਆਪਣਾ ਉਹ ਬੂਟੇ ਤੋਂ ਥੱਲੇ ਸੀਗਾ ਜੀ, ਤੇ ਅੱਜ ਪਾਣੀ ਦੇਖ ਲਓ ਕਿੱਥੇ ਆ ਗਿਆ ਇਸ ਟਾਈਮ, ਇੱਧਰ ਨੂੰ ਵੱਧ ਰਿਹਾ ਪਾਣੀ।
ਅੱਛਾ, ਅੱਗੇ ਨੂੰ ਆ ਜਾਓ, ਅੱਗੇ ਨੂੰ।
ਤੇ ਬਾਕੀ ਪਰਮਾਤਮਾ ਦੀ ਮਿਹਰ ਨਾਲ ਪਤਾ ਨਹੀਂ ਕਿ ਕਿੰਨਾ ਕੁ ਪਾਣੀ ਵੱਧ ਸਕਦਾ ਜਾਂ ਕੁਛ ਵੀ ਹੋ ਸਕਦਾ ਵਾ। ਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
2023 ਚ ਕਿੱਦਾਂ ਦੇ ਹਾਲਾਤ ਸੀ, ਉਦੋਂ ਜ਼ਿਆਦਾ ਪਾਣੀ?
2023 ਦੇ ਵਿੱਚ ਤਾਂ ਵੀਰੇ ਛੱਤਾਂ ਨਾਲ ਪਾਣੀ ਲੱਗ ਗਿਆ ਸੀਗਾ ਉਸ ਟਾਈਮ ਤਾਂ। ਉਸ ਟਾਈਮ ਤਾਂ ਪੁੱਛੋ ਨਾ ਤੁਸੀਂ, ਇੰਨਾ ਕੁ ਪ੍ਰਸ਼ਾਸਨ ਨੇ ਵੀ ਹੈਲਪ ਕੀਤੀ, ਸਰਕਾਰ ਨੇ ਵੀ ਹੈਲਪ ਕੀਤੀ, ਤੇ ਉਹ ਹਾਲਾਤ ਨਹੀਂ ਹੋਣੇ ਚਾਹੀਦੇ ਇਸ ਟਾਈਮ। ਇਸ ਟਾਈਮ ਜੇ ਪਹਿਲਾਂ ਤੋਂ ਹੀ ਕੰਟਰੋਲ ਦੇ ਵਿੱਚ ਕੀਤਾ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ ਜੀ।
ਤੁਸੀਂ ਅਲਰਟ ਤੇ ਹੋ, ਪੂਰੀ ਤਿਆਰੀ ਹੈ ਤੁਹਾਡੀ?
ਹਾਂਜੀ, ਅਸੀਂ ਹਾਂਜੀ ਪੂਰੇ ਅਲਰਟ ਤੇ ਹਾਂ, ਸਾਨੂੰ ਜਦੋਂ ਵੀ ਕਹਿਣਗੇ ਅਸੀਂ ਆਪਣੇ ਉੱਠ ਸਕਦੇ ਹਾਂ ਜੀ।
ਪਾਣੀ ਦਾ ਲੈਵਲ ਦੇਖਦੇ ਰਹਿੰਦੇ ਹੋ ਤੁਸੀਂ ਅੱਜ?
ਹਾਂਜੀ, ਡੇਲੀ ਦੇਖ ਰਹੇ ਹਾਂ ਭਾਜੀ, ਪਾਣੀ ਘਟਦਾ ਜਾਂ ਵੱਧਦਾ ਕੁਛ ਵੀ, ਅਸੀਂ ਡੇਲੀ ਅਪ ਡਾਊਨ ਦੇਖ ਰਹੇ ਹਾਂ ਇਹਨੂੰ ਵੀ ਵੱਧ ਰਿਹਾ ਵਾ ਜਾਂ ਘਟ ਰਿਹਾ ਵਾ, ਇਹ ਕੁਛ ਹੀ ਹੈ ਵੀਰੇ।